ਹਾਂਜੀ, ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ ਪ੍ਰੀਮੀਅਮ ਟੈਬੀ ਦੇ ਵਿੱਚ, ਬਰਬਰੀ ਟੈਬੀ ਦੇ ਵਿੱਚ ਪ੍ਰੀਮੀਅਮ ਕਲੈਕਸ਼ਨ ਆਈ ਹੈ, ਬਹੁਤ ਸ਼ਾਨਦਾਰ ਹੈ ਔਰ ਪ੍ਰਾਈਸ ਸੀ ਸੋਲਾਂ ਸੌ ਜੀ। ਇਹ ਏਕੇ ਟੈਕਸ ਬ੍ਰਾਂਡ ਦੀ ਕਲੈਕਸ਼ਨ ਹੈ ਜੀ, ਪਿਓਰ ਮਸਲੀਨ ਸਿਲਕ ਦੀ ਬਾਟਮ, ਬਹੁਤ ਸ਼ਾਨਦਾਰ ਕੱਪੜਾ ਹੈ। ਔਰ ਕਲਰ ਦੇਖੋ ਜੀ, ਇੱਕ ਨੇਵੀ ਮੋਰ ਮੋਰ ਪੰਖੀ ਨੇਵੀ ਕਲਰ ਆਇਆ, ਬਹੁਤ ਸ਼ਾਨਦਾਰ ਕਲਰ ਹੈ, ਨਵਾਂ ਜਿਹਾ ਕਲਰ ਹੈ ਇਹ। ਨੈਕਸਟ ਦੇਖੋ ਜੀ, ਮਸਟਰਡ ਕਲਰ ਹੈ, ਕਿੰਨੇ ਸੋਹਣੇ ਸੋਹਣੇ ਕਲਰ ਨੇ। ਦੇਖੋ, ਪਿਓਰ ਡਿਜੀਟਲ ਦਾ ਪ੍ਰਿੰਟ ਹੈ, ਬਰਬਰੀ ਟੈਬੀ ਦੇ ਵਿੱਚ ਹੈ ਜੀ, ਬਹੁਤ ਸ਼ਾਨਦਾਰ ਸੂਟ ਆਊਗਾ। ਬਲੈਕ ਕਲਰ ਆ ਕੇ ਦੇਖੋ ਜੀ, ਕਿੰਨੀ ਸੋਹਣੀ ਸੂਟ ਆਏ ਨੇ ਜੀ ਔਰ ਪਿਓਰ ਏਕੇ ਟੈਕਸ ਬ੍ਰਾਂਡ ਦੇ ਜੀ, ਜਿਹਦਾ ਰੇਟ ਹੈ ਮਾਰਕੀਟ ਦੇ ਵਿੱਚ ਸੋਲਾਂ ਸੌ। ਲਓ ਜੀ, ਆਪਣੇ ਕੋਲ ਆਫਰ ਲਾਤੀ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ, ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਆਫਰ ਲਾਤੀ ਜੀ। ਪ੍ਰੀਮੀਅਮ ਕਲੈਕਸ਼ਨ ਹੈ, ਪ੍ਰੀਮੀਅਮ, ਬਹੁਤ ਸੋਹਣੀ ਕੱਪੜਾ ਜੀ ਇਹ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਮਿਲਣਾ ਜਿਹੜਾ ਇਹ ਅਲੀ ਸ਼ੇਰ ਸ਼ੋਰੂਮ ਭੀਖੀ ਤੋਂ, ਸਾਹਿਲ ਦੇ ਸ਼ੋਰੂਮ ਤੋਂ ਜੀ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਮਿਲੂਗਾ ਜੀ। ਮਾਰਕੀਟ ਦੇ ਵਿੱਚ ਤੁਹਾਨੂੰ ਮਿਲੂਗਾ ਇਹ ਚੌਦਾਂ ਸੌ ਰੁਪਏ ਦਾ, ਆਪਣੇ ਕੋਲ ਮਿਲੂਗਾ ਇੱਕ ਹਜ਼ਾਰ ਪੰਜਾਹ ਰੁਪਏ ਦਾ। ਫਰੋਜੀ ਕਲਰ ਹੈ, ਡਿਜੀਟਲ ਦਾ ਪ੍ਰਿੰਟ ਹੈ ਜੀ। ਸਕਰੀਨਸ਼ਾਟ ਜਲਦੀ ਲੈ ਲਓ ਜੀ, ਮੈਂ ਤੁਹਾਨੂੰ ਦੱਸ ਰਿਹਾ, ਆਫਰ ਬਹੁਤ ਤਕੜੀ ਲਾਤੀ ਇੱਕ ਹਜ਼ਾਰ ਪਿਓਰ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ, ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਆਫਰ ਲਾਤੀ ਜੀ। ਫਰੋਜੀ ਕਲਰ ਦਾ ਸਕਰੀਨਸ਼ਾਟ ਲਈ ਚਲੋ, ਆਰਡਰ ਬੁੱਕ ਕਰਾਈ ਚਲੋ। ਇਹ ਮਿਲਣਾ ਜੀ ਸਿਰਫ ਅਲੀ ਸ਼ੇਰ ਸ਼ੋਰੂਮ ਭੀਖੀ ਤੋਂ। ਜੇ ਫਾਇਦੇ ਕਰਾਉਣੇ ਆ ਤਾਂ ਸਾਡਾ ਪੇਜ ਫੋਲੋ ਕਰ ਲਓ ਜੀ। ਇੱਕ ਹਜ਼ਾਰ ਪੰਜਾਹ ਰੁਪਏ ਦਾ ਫਾਇਦੇ ਨਾਲ ਸੂਟ ਮਿਲੂਗਾ ਜੀ। ਔਰ ਜਿਨ੍ਹਾਂ ਨੇ ਟੈਬੀ ਪਾਉਣਾ ਜੀ, ਉਹਨਾਂ ਨੂੰ ਫਾਇਦੇ ਨਾਲ ਟੈਬੀ ਲਿਆਤੀ ਆਪਣੇ ਏਕੇ ਟੈਕਸ ਬ੍ਰਾਂਡ ਦੀ, ਨਾਲੇ ਬ੍ਰਾਂਡ ਪਵਾਵਾਂਗੇ ਜੀ ਆਪਾਂ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ। ਇੱਕ ਹਜ਼ਾਰ ਪੰਜਾਹ ਰੁਪਏ ਦਾ ਜੀ ਆਫਰ ਪ੍ਰਾਈਸ ਹੈ। ਬਲੈਕ ਕਲਰ ਹੈ ਜੀ, ਸਕਰੀਨਸ਼ਾਟ ਜਲਦੀ ਲੈ ਲਓ ਔਰ ਆਰਡਰ ਬੁੱਕ ਕਰਾ ਲਓ ਜੀ। ਇੱਕ ਹਜ਼ਾਰ ਪੰਜਾਹ ਰੁਪਏ ਦਾ ਜੀ। ਇੱਕ ਸੂਟ ਦੀ ਸ਼ਿਪਿੰਗ ਸੱਠ ਰੁਪਏ, ਦੋ ਦੀ ਅੱਸੀ।